ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਜਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਦੋਸਤੋ, ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਸ ਘਰ 'ਚ ਵੀਰ ਦਾ ਪਸ਼ੂ ਪਾਲਣ ਦਾ ਕੰਮ ਆ। ਦੋ ਤਿੰਨ ਦੇ ਕਰੀਬ ਨਗ ਘਰੇ ਰੱਖੇ ਹੋਏ ਆ। ਇੱਕ ਬਾਈ ਨੇ ਐਚ ਐਫ ਦੀ ਵਹਿੜ ਵਿਕਾਊ ਕੀਤੀ ਆ, ਬਿਲਕੁਲ ਤਾਜੀ ਸੂਈ ਆ ਤੇ ਵੀਡੀਓ ਨੂੰ ਤੁਸੀਂ ਐਂਡ ਤਾਈਂ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ। ਹਾਂਜੀ ਦੋਸਤੋ, ਦੂਜਾ ਸੂਆ ਵਹਿੜ ਸੂਈ ਆ ਤੇ ਵੀਰ ਨੇ ਮੈਨੂੰ ਫੋਨ ਕੀਤਾ ਸੀਗਾ ਕਿ ਵਹਿੜ ਦੀ ਵੀਡੀਓ ਬਣਾਉਣੀ ਆ, ਮੈਂ ਥੋੜਾ ਲੇਟ ਹੋ ਗਿਆ ਤੇ ਦਸ ਪੰਦਰਾਂ ਮਿੰਟ ਦੋਸਤੋ ਵਹਿੜ ਨੂੰ ਸੂਈ ਨੂੰ ਹੋ ਗਏ। ਕਰਮਾਂ ਵਾਲੀ ਵੱਛੀ ਦੇਗੀ, ਬਹੁਤ ਸੋਹਣੀ ਐਚ ਐਫ ਦੀ ਤੇ ਹਵਾਨਾ ਦੋਸਤੋ ਅੱਗੇ ਨੂੰ ਸੋਹਣਾ ਤਿਆਰ ਕੀਤਾ ਹੋਇਆ ਤੇ ਮੂਹਰਲੀ ਗਾੜੀ ਦਾ ਦੋਸਤੋ ਚੰਗਾ ਹੋਊਗਾ ਵਹਿੜ ਦੇ। ਬਾਕੀ ਦੋਸਤੋ ਥਣਾਂ ਸਾਈਜ਼ ਚੈੱਕ ਕਰ ਸਕਦੇ ਆ, ਸੋਹਣੇ ਥਣ ਲੱਗੇ ਹੋਏ, ਚਾਰੇ ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿਖਰਵੇਂ। ਪਿਓਰ ਬਰੀਡ ਦੀ ਵਹਿੜ ਆ ਦੋਸਤੋ ਐਚ ਐਫ ਦੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਆ। ਦਸ ਪੰਦਰਾਂ ਮਿੰਟ ਦੋਸਤੋ ਹਜੇ ਸੂਈ ਨੂੰ ਹੋਇਆ ਵਹਿੜ ਨੂੰ ਤੇ ਜੇਰ ਨਹੀਂ ਹਜੇ ਵਹਿੜ ਦੀ ਪਈਗੀ, ਆ ਦੇਖ ਸਕਦੇ ਆ। ਪਹਿਲੇ ਸੂਏ ਬਾਈ ਕਹਿੰਦਾ ਆਪਣੇ ਘਰੇ ਚੌਵੀ ਪੱਚੀ ਕਿਲੋ ਦੁੱਧ ਖੁੱਲਾ ਦਿੰਦੀ ਰਹੀ ਹੈ ਤੇ ਜੇ ਦੋਸਤੋ ਐਤਕੀਂ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤੇ ਕਰਮਾਂ ਵਾਲੀ ਦੁੱਧ ਚੰਗਾ ਚਵਾ ਜਾਣਾ ਦੋਸਤੋ ਵਹਿੜ ਨੇ। ਤੋਰ ਚੈੱਕ ਕਰ ਸਕਦੇ ਆ। ਹਵਾਨਾ ਅੱਗੇ ਨੂੰ ਦੋਸਤੋ ਸੋਹਣਾ ਤਿਆਰ ਕੀਤਾ ਹੋਇਆ ਤੇ ਬੈਕ ਸਾਈਡ ਤੋਂ ਵੀ ਦੋਸਤੋ ਹਵਾਨਾ ਸੋਹਣਾ ਤਿਆਰ ਕੀਤਾ ਹੋਇਆ ਵਹਿੜ ਨੇ। ਤੇ ਸ਼ਾਮ ਦਾ ਟਾਈਮ ਆ ਦੋਸਤੋ, ਇਸ ਕਰਕੇ ਵੀਡੀਓ ਦੀ ਕੁਆਲਿਟੀ ਵੀ ਸਾਫ਼ ਨਹੀਂ ਆ ਰਹੀ ਹੋਊਗੀ। ਹਾਂਜੀ ਦੋਸਤੋ, ਬਾਈ ਨੇ ਵਹਿੜ ਦਾ ਪ੍ਰਾਈਸ ਰੱਖਿਆ ਹੋਇਆ ਤਰੇਹਠ ਹਜ਼ਾਰ ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਆ ਜੇ। ਦੋਸਤੋ, ਵੀਡੀਓ ਮੇਰੀ ਰੂਟੀਨ 'ਚ ਦੇਖਣ ਲਈ ਔਰ ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਮੈਂ ਸਾਰਿਆਂ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।